ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ। ਅੱਜ ਉਡਾਵਾਂਗੇ ਆਪਾਂ ਬਈ ਆਖਰੀ ਵਾਰ ਕਬੂਤਰ। ਤਾਂ ਬਈ ਹਜੇ ਤੱਕ ਸੂਰਜ ਨਿਕਲਿਆ ਨਹੀਂ, ਸਵੇਰ ਸਵੇਰ ਦਾ ਟਾਈਮ ਆ, ਤਾਂ ਥੋੜੇ ਟਾਈਮ ਤੱਕ ਬਈ ਧੁੱਪ ਨਿਕਲ ਆਊਗੀ। ਬਸ ਜਿਵੇਂ ਹੀ ਸੂਰਜ ਨਿਕਲਦਾ ਨਾਲ ਦੀ ਨਾਲ ਆਪਾਂ ਕਬੂਤਰ ਉਡਾ ਦਾਂਗੇ। ਉਸ ਤੋਂ ਪਹਿਲਾਂ ਬਈ ਆਪਾਂ ਆਹ ਸਾਰੇ ਜਾਨਵਰ ਛੱਡ ਦਿੰਨੇ ਆਂਗੇ। ਤਾਂ ਅੱਜ ਬਈ ਆਖਰੀ ਵਾਰ ਬੱਚੇ ਉਡਾਵਾਂਗੇ, ਇਸ ਤੋਂ ਬਾਅਦ ਤਾਂ ਬਈ ਧੁੰਦ ਹੁੰਦੀ ਜਾਂਦੀ ਆ, ਤਾਂ ਅੱਜ ਆਖਰੀ ਵਾਰ ਉਡਾ ਲਈਏ ਬਸ। ਤਾਂ ਆਹ ਛੱਡ ਦਿੰਨੇ ਆ। ਆ ਜਾਓ ਵੀ, ਭੱਜ ਆਓ ਸਾਰੇ ਬਾਹਰ। ਬੈਲਾ ਬਾਹਰ ਆ, ਇੱਧਰ ਆ, ਇਹਨੂੰ ਪਰਾਂ ਕਰ ਕੀਰਤ, ਡਰਾਈ ਜਾਂਦੀ ਆ ਸਾਰਿਆਂ ਨੂੰ। ਨਾ ਬੈਲਾ, ਚਲੋ ਬਈ ਚਲੋ, ਫਟਾਫਟ ਬਾਹਰ ਚਲੋ, ਚਲੋ ਚਲੋ ਚਲੋ। ਆਹ ਖੁੱਡੇ ਦੇ ਵਿੱਚ ਡਾਕੂ, ਸ਼ੂਟਰ ਤੇ ਇਹਨਾਂ ਦੀਆਂ ਪੱਠੀਆਂ ਬਈ ਚਾਰ ਪੰਜ ਆਹ ਖੁੱਡੇ ਦੇ ਵਿਚਾਲੇ ਇੱਧਰ ਹੁੰਦੇ ਨੇ ਇਹ ਕੱਲੇ ਅਸੀਲ। ਲੈ ਹੁਣ ਇਹ ਵੜ ਕੇ ਬਹਿ ਗਈ ਵਿੱਚ। ਆ ਜਾਓ ਵੀ, ਆਹ ਵੀ ਛੱਡ ਦਿੰਨੇ ਆ। ਬੈਲਾ ਇੱਧਰ ਆ, ਓਏ ਹਟ ਜਾ, ਹੋਰ ਡਰਾ ਦਿੰਦੀ ਹੈਗੀ। ਨਾ ਬੈਲਾ ਹਟ ਜਾ। ਆ ਜਾਓ ਵੀ ਤੁਸੀਂ ਸਾਰੇ ਟਰਕੀ ਸ਼ਰਕੀ ਡਕਸ, ਆਜੋ ਬਾਹਰ ਭੱਜਿਆਓ ਸਾਰੇ। ਬੈਲਾ ਸਾਈਡ ਤੇ ਹੋ ਜਾ। ਆਇਓ ਵੀ ਬਾਹਰ ਆਇਓ, ਭੱਜ ਕੇ ਭੱਜ ਕੇ ਭੱਜ ਕੇ। ਸ਼ਾਬਾਸ਼, ਗੁੱਡ ਮਾਰਨਿੰਗ। ਚਲੋ ਵੀ ਸ਼ਾਬਾਸ਼, ਬਾਹਰ ਚਲੋ, ਭੱਜੋ ਸਾਰੇ। ਆ ਛੱਡਤਾ ਬਈ ਸੁਲਤਾਨ ਮੁਰਗਾ ਬਾਹਰ, ਤੇ ਇਹਦਾ ਪੂੰਝਾ ਬਈ ਅੱਧਾ ਰਹਿ ਗਿਆ, ਅੱਧਾ ਪਤਾ ਨਹੀਂ ਕਿੱਧਰ ਗਿਆ ਬਈ, ਪੁੱਛਾਂਗੇ ਆਪਾਂ ਕੀਰਤ ਤੋਂ। ਇਹਦੇ ਖੰਭ ਟੁੱਟੇ ਪਏ ਨੇ ਬਈ ਪਿੱਛੋਂ ਵੱਡੇ, ਆ ਆਪਾਂ ਨੂੰ ਕੱਢਣੇ ਪੈਣਗੇ, ਫੇਰ ਨਵੇਂ ਆਉਣਗੇ। ਆ ਲਓ ਵੀ ਆਂਡਿਆਂ ਦਾ ਛਿਲਕਾ ਖਾ ਲਓ। ਆਜੋ ਵੀ ਮਿੱਤਰੋ, ਅੱਜ ਲਾਸਟ ਟਾਈਮ ਬੱਚੇ ਉਡਾ ਲਈਏ, ਕਿਉਂਕਿ ਧੁੱਪ ਬਹੁਤ ਸੋਹਣੀ ਨਿਕਲ ਆਈ ਬਈ, ਤੇ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ। ਕਈ ਦਿਨਾਂ ਦਾ ਸੂਰਜ ਲੁਕ ਗਿਆ ਸੀ, ਪਤਾ ਨਹੀਂ ਕਿੱਥੇ, ਬਾਹਰ ਹੀ ਨਹੀਂ ਨਿਕਲੀ ਜਾਂਦਾ ਸੀ। ਤਾਂ ਅੱਜ ਆਇਆ ਬਈ, ਅੱਜ ਆਪਾਂ ਆਖਰੀ ਵਾਰ ਬੱਚੇ ਉਡਾ ਲਈਏ ਬਈ, ਉਦੋਂ ਬਾਅਦ ਬੰਦ ਕਰ ਦਾਂਗੇ ਤੇ ਮਾਰਚ 'ਚ ਬਾਹਰ ਕੱਢਾਂਗੇ ਬਈ ਇਹਨਾਂ ਨੂੰ। ਤਾਂ ਅੱਜ ਲਾਸਟ ਦਿਨ ਮਿਲਿਆ ਬਈ ਬੱਚੇ ਉਡਾਉਣ ਵਾਸਤੇ, ਸ਼ੌਂਕ ਪੂਰਾ ਕਰਦੇ ਆ ਅੱਜ ਉਡਾ ਕੇ ਇਹਨਾਂ ਨੂੰ। ਆ ਸਾਰੇ ਬੱਚੇ ਉਡਾਉਣੇ ਆ ਬਈ ਆਪਣੇ ਜਿਹੜੇ ਨਵੇਂ ਬੱਚੇ ਨੇ। ਇੱਧਰ ਆ ਗਈਆਂ ਆਪਣੀਆਂ ਛਾਤਰੀਆਂ ਦੋ, ਆਜੋ ਇਹਨਾਂ ਨੂੰ ਵੀ ਲਾ ਲਈਏ। ਲਓ ਜੀ, ਸਾਰੀਆਂ ਤਿਆਰੀਆਂ ਹੋ ਗਈਆਂ ਬਈ, ਬੱਚੇ ਇੱਧਰ ਚੱਕ ਲਿਆਂਦੇ ਤੇ ਛਾਤਰੀਆਂ ਲਾਤੀਆਂ ਦੋਨੇ। ਆਜੋ ਫਿਰ ਦੇਈਏ ਓਲਾ ਸਾਰਿਆਂ ਨੂੰ। ਸਭ ਤੋਂ ਪਹਿਲਾਂ ਉਡਾਵਾਂਗੇ ਆਪਾਂ ਆਹ ਬੱਚਾ ਜਿਹੜਾ ਬਹੁਤ ਵਧੀਆ ਉੱਡਦਾ ਗਾ। ਹਾਂ, ਕਾਲੀ ਨੋਕ ਕਾਲੀ ਦਾ ਇਹ। ਚੱਲ ਵੀ ਬੱਚਿਆ ਫਿਰ ਉੱਡ ਜਾ, ਚੜ ਜਾ ਚੜ ਜਾ, ਵੈਰੀ ਗੁੱਡ। ਡਾਉਣਾ ਉਡਾ ਦੇ ਛੇਤੀ, ਇੰਨਾ ਟਾਈਮ ਕਾਹਤੋਂ ਲਈ ਜਾਂਦਾ ਗਾ, ਦੂਜੇ ਬੱਚੇ ਨਿਕਲ ਜਾਣਗੇ। ਚੱਲ ਵੀ ਚੜ ਜੋ, ਆ ਜਾ ਵੀ, ਚੱਲ ਵੀ ਚੜ ਜੋ ਚੜ ਜੋ ਚੜ ਜੋ, ਸ਼ਾਬਾਸ਼। ਆ ਜਾਓ ਵੀ ਅਗਲੇ। ਚੱਲ ਵੀ ਫਿਰਦਾ ਹੀ ਬਗਲਾਂ।
ਆ ਜਾ ਵੀ ਤੂੰ, ਤੂੰ ਆ ਜਾ। ਚੱਲ ਬਈ, ਆ ਗਏ ਸਾਰੇ। ਚੱਲ ਵੀ, ਆ ਰਹਿ ਗਿਆ ਵੀ ਲਾਸਟ। ਚੱਲ ਵੀ ਉੱਡੋ। ਕਬੂਤਰ ਦਿੱਤੇ ਸਾਰੇ ਡਾ ਬਈ। ਹੁਣ ਦੇਖੋ ਸੋਹਣੀ ਜੀ ਹਾਈਲਾਈਟ। ਬੱਚਿਆਂ ਨੂੰ ਉਡਾ ਕੇ ਵੱਡਿਆਂ ਨੂੰ ਰੱਖਤੇ ਦਾਣੇ। ਆਜੋ ਵੀ ਖਾ ਲੋ। ਆ ਆ ਆ ਆ ਆ ਆ ਆਜੋ ਵੀ ਸਾਰੇ ਭੱਜਿਆਓ, ਰੱਤੇ ਰੁੱਤੇ ਸਾਰੇ ਆਜੋ। ਸ਼ਾਬਾਸ਼, ਵੈਰੀ ਗੁੱਡ। ਉੱਡਿਆ ਉੱਡਿਆ ਸਾਰੇ ਆਜੋ। Very good, very good, very good. ਰਹਿ ਗਏ ਬਸ ਦੋ ਤਿੰਨ ਰਹਿ ਗਏ। ਆ ਰਹਿ ਗਿਆ ਇੱਕ, ਆਇਆ ਵੀ। ਲਓ ਜੀ, ਇਹ ਵੀ ਆ ਗਿਆ। ਸਾਰੇ ਕਬੂਤਰ ਆ ਗਏ ਦਾਣੇ ਤੇ। ਰੱਜ ਲਓ ਵੀ, ਭਰ ਲਓ ਢਿੱਡ ਹੁਣ। ਅੱਜ ਬਈ ਕੜਾਕੇ ਦੀ ਧੁੱਪ ਨਿਕਲੀ ਹੋਈ ਆ, ਵੱਡੇ ਜਾਨਵਰ ਬਾਹਰ ਕੱਢਤੇ ਸਾਰੇ। ਆਤਰੋ ਚਾਤਰੋ ਰਾਵੀ ਲਾਡੋ। ਅੱਜ ਵਧੀਆ ਇਹਨਾਂ ਦੇ ਹੱਡ ਪੈਰ ਖੁੱਲੇ ਜਾਣਗੇ। ਕਈ ਦਿਨਾਂ ਬਾਅਦ ਧੁੱਪ ਮਿਲੀ ਹੈ ਇਹਨਾਂ ਨੂੰ ਦੇਖਣ ਵਾਸਤੇ। ਤਾਂ ਵਿੱਚ ਦੀ ਨਿਕਲਦੀ ਹੁੰਦੀ ਆ ਪਰ ਜ਼ਿਆਦਾ ਟਾਈਮ ਨਹੀਂ ਨਿਕਲਦੀ। ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ ਬਈ, ਤਾਂ ਵਧੀਆ ਹੱਡ ਪੈਰ ਖੁੱਲੇ ਜਾਣਗੇ ਇਹਨਾਂ ਦੇ ਸਾਰਿਆਂ ਦੇ। ਆਇਓ ਵੀ ਮਿੱਤਰੋ, ਹੁਣ ਚੱਲਦੇ ਆ Mini poultry farm ਦੇ ਅੰਦਰ। ਪਿਛਲੀ ਵੀਡੀਓ ਤੇ ਬਹੁਤ ਸਾਰੇ ਭਰਾਵਾਂ ਨੇ ਕਮੈਂਟ ਕਰੇ ਵੀ ਜਿਹੜਾ ਅੰਦਰ ਡੰਡਾ ਲਾਇਆ ਬਹੁਤ ਉੱਚਾ ਲਾਤਾ, ਉਹਨੂੰ ਆਪਾਂ ਨੀਵਾਂ ਕਰਾਂਗੇ ਤੇ ਇੱਕ ਡੰਡਾ ਹੋਰ ਲਾਵਾਂਗੇ ਲੰਬੀ ਢਾਂਗੀ। ਦੋ ਬਹੁਤ ਨੇ ਬਈ। ਤੇ ਨਾਲੇ ਕਰਦੇ ਆ ਸਾਰੇ ਆਂਡਿਆਂ ਦੀ ਕਲੈਕਸ਼ਨ। ਹਾਂਜੀ, ਗੁੱਡ ਮਾਰਨਿੰਗ ਬਈ ਸਾਰੇ ਮੁਰਗੇ ਤੇ ਮੁਰਗੀਆਂ ਨੂੰ। ਅੱਜ ਤੁਸੀਂ ਕਿੰਨੇ ਆਂਡੇ ਦਿੱਤੇ ਨੇ ਉਹ ਵੀ ਚੱਕਦੇ ਆ, ਤੇ ਨਾਲੇ ਤੁਹਾਡਾ ਡੰਡਾ ਆਪਾਂ ਨੀਵਾਂ ਕਰਕੇ ਲਾ ਦਿੰਨੇ ਆ, ਵਧੀਆ ਬਹਿ ਜਿਆ ਕਰਿਓ ਥੱਲੇ ਹਨਾ। ਤਾਂ ਬਈ ਦੋਨੇ ਡੰਡੇ ਲਾ ਦਿੰਨੇ ਆ, ਪਹਿਲਾਂ ਇਹਨੂੰ ਨੀਵਾਂ ਕਰ ਦਿੰਨੇ ਆ, ਫਿਰ ਉਹ ਦੂਜਾ ਲਾ ਦਾਂਗੇ ਜਿਹੜਾ ਬਾਹਰ ਪਿਆਗਾ। ਕੀਰਤਾ ਡੰਡਾ ਤੂੰ ਲਾਇਆ ਸੀ ਇੱਧਰ ਸਾਈਡ ਤੇ, ਤੂੰ ਤਾਂ ਮੇਰੇ ਨਾਲੋਂ ਵੀ ਉੱਚਾ ਲਾਤਾ। ਲਓ ਜੀ, ਓ ਹੋ ਹੋ, ਬਚ ਗਈ ਬਚ ਗਈ। ਲਓ ਵੀ ਮਿੱਤਰੋ ਦੇਖੋ ਫਿਰ ਆਹ ਡੰਡਾ ਆਪਾਂ ਇੰਨਾ ਨੀਵਾਂ ਕਰਤਾ, ਪਹਿਲਾਂ ਇਹ ਇੱਥੇ ਸੀ ਹੁਣ ਇੱਥੇ ਕਰਤਾ, ਇੰਨਾ ਫਰਕ ਪੈ ਗਿਆ ਬਹੁਤ ਆ ਬਈ। ਆ ਆ ਗਿਆ ਬਈ ਆਪਣਾ ਦੂਜਾ ਬਾਂਸ, ਦੋ ਡੰਡੇ ਬਹੁਤ ਨੇ ਲੰਬੇ, ਆਰਾਮ ਨਾਲ ਬਹਿ ਜਾ ਕਰਨਗੇ ਸਾਰੇ ਚੜ ਕੇ ਜਦੋਂ ਮੀਂਹ ਕਣੀ ਆਇਆ ਕਰੂ ਜਾਂ ਫਿਰ ਜਦੋਂ ਇਹਨਾਂ ਦਾ ਦਿਲ ਕਰਿਆ ਕਰੂ। ਦੂਜੇ ਨੂੰ ਕੀਰਤ ਥੋੜਾ ਜਿਹਾ ਇੱਧਰ ਕਰਕੇ ਲਾ ਦਿੰਨੇ ਆ ਹਨਾ। ਲੈ ਇੱਧਰ ਆ ਜਾ ਤੂੰ, ਮੈਂ ਇੱਟਾਂ ਲਿਆਉਣਾ ਚੱਕ ਕੇ, ਠੀਕ ਆ।
ਭਾਰੀ ਬਹੁਤ ਆ, ਇਹਨੂੰ ਪਰਾਂ ਕਰ। ਆ ਇੱਥੇ ਉਰੇ ਰੱਖ ਦਿੰਨੇ ਆ। ਹੁਣ ਇਹਦੇ ਉੱਤੇ ਰੱਖ। ਆ ਰੱਸੀ ਨਾਲ ਬਈ ਆਪਾਂ ਬਾਂਸ ਨੂੰ ਇੱਥੋਂ ਬੰਨ ਦਿੰਨੇ ਆ ਤੇ ਇਧਰੋਂ ਬਈ ਇਹਦੇ ਉੱਤੇ ਧਰ ਕੇ ਇੱਥੇ ਬੰਨ ਦਿੰਨੇ ਆ, ਤਾਂ ਬਈ ਇੰਨੇ ਉੱਚੇ ਨੀਵੇਂ ਹੋ ਜਾਣਗੇ, ਕੰਮ ਬੈਸਟ ਹੋ ਜਾਊਗਾ ਬਈ। ਕੀਰਤ, ਉਧਰ ਉਹਦੇ ਉੱਤੇ ਰੱਖ ਉਹਨੂੰ, ਕਾਲੇ ਤੇ ਪੈਪ ਦੇ ਉੱਤੇ ਰੱਖ, ਫਿਰ ਲੇਵਲ ਚੈੱਕ ਕਰਾਂਗੇ, ਬਰਾਬਰ ਦਾ ਕਰਾਂਗੇ। ਹਾਂ, ਸੈੱਟ ਆ ਉਰੇ?
ਹੈਂ?
ਬੰਦ ਇੱਥੇ।
ਹਾਂ, ਸਹੀ।
ਦੇਖੋ ਵੀ ਮਿੱਤਰੋ, ਇਧਰੋਂ ਬੰਨਤਾ ਰੱਸੀ ਨਾਲ ਤੇ ਇਧਰੋਂ ਵੀ ਬੰਨਤਾ ਬਈ ਇਹਦੇ ਨਾਲ, ਤਾਂ ਬਈ ਕੰਮ ਬੈਸਟ ਹੋ ਗਿਆ ਬਈ, ਦੋਨੇ ਡੰਡੇ ਉੱਚੇ ਨੀਵੇਂ ਕਰਕੇ ਲੱਗ ਗਏ। ਤਾਂ ਹੁਣ ਦੱਸਿਓ ਬਈ ਕਮੈਂਟ ਕਰਕੇ ਹੁਣ ਕਿਵੇਂ ਲੱਗਦੇ ਨੇ ਬਈ ਆਹ ਡੰਡੇ ਲੱਗੇ ਹੋਏ। ਆਜੋ ਵੀ ਮਿੱਤਰੋ, ਹੁਣ ਕਰਦੇ ਆਂਡਿਆਂ ਦੀ ਕਲੈਕਸ਼ਨ। ਆਹ ਸੀ ਆਪਣੇ ਕੋਲੇ ਭਾਂਡਾ। ਲੈ ਵੀ ਕੀਰਤ, ਤੂੰ ਇਧਰਲੇ ਪਾਸੇ ਟੱਪਿਆ ਹੋਇਆਗਾ, ਚੱਕ ਆਂਡੇ। ਦੇਖਦੇ ਆ ਕਿੰਨੀਆਂ ਮੁਰਗੀਆਂ ਨੇ ਆਂਡੇ ਧਰੇ ਨੇ ਅੱਜ। ਆਏ ਹਾਏ, ਕਿਆ ਬਾਤ ਹੈ! ਇੱਕ, ਦੋ, ਫਟਾਫਟ ਚੱਕੀ ਚੱਲ, ਤਿੰਨ, ਚਾਰ, ਪੰਜ। ਅੱਜ ਫੇਰ ਨਹੀਂ ਛੋਟਾ ਦੇਤਾ?
ਹਾਂ।
ਕਿਹੜੀ ਮੁਰਗੀ ਦਿੰਦੀ ਹੈ ਯਾਰ? ਆਹ ਦੇਖੋ ਬਈ, ਅੱਜ ਫੇਰ ਨਿੱਕਾ ਜਿਹਾ ਧਰਤਾ ਆਂਡਾ। ਚੱਲ ਕੋਈ ਨਹੀਂ, ਹੌਲੀ ਹੌਲੀ ਇਹਦਾ ਸਾਈਜ਼ ਵਧ ਜੂਗਾ ਹਨਾ, ਇੱਕ ਦੋ ਦਿਨ ਦੇਖਦੇ ਆਂਗੇ। ਕਿੰਨੇ ਹੋ ਗਏ?
ਇੱਕ, ਦੋ, ਤਿੰਨ, ਚਾਰ, ਪੰਜ। ਪੰਜ।
ਪੰਜ, ਛੇ, ਸੱਤ, ਅੱਠ। ਲਓ ਜੀ, ਅੱਜ ਹੋਈ ਹੈ ਮਿੱਤਰੋ ਆਪਾਂ ਨੂੰ ਅੱਠ ਆਂਡਿਆਂ ਦੀ ਕਲੈਕਸ਼ਨ, ਪਰ ਬਈ ਆਪਾਂ ਅੱਠ ਨਹੀਂ ਮੰਨਦੇ, ਇਹਨੂੰ ਸਾਢੇ ਸੱਤ ਮੰਨਾਂਗੇ, ਕਿਉਂਕਿ ਆ ਇੱਕ ਜਮਾ ਅੱਧੇ ਆਂਡੇ ਜਿੱਡਾ ਗਾ। ਤਾਂ ਵੀ ਗੱਲ ਸੁਣ ਲਓ ਸਾਰੇ, ਤੁਸੀਂ ਆਪਦੇ ਆਂਡੇ ਦਾ ਸਾਈਜ਼ ਵਧਾ ਲਓ, ਨਹੀਂ ਫਿਰ ਤੁਹਾਡੇ ਨਾਲ ਪਹਿਲਾਂ ਵਾਲੀ ਕਰਾਂਗੇ, ਦੁਬਾਰੇ ਧਮਕੀ ਦੇਣੀ ਪਊਗੀ। ਲੈ ਵੀ ਇਹਨੂੰ ਲੈ ਚੱਲ। ਆ ਆ ਆ ਅੱਜ ਗੁੱਲੀ ਡੰਡਾ ਖਾਓ। ਦਾਣੇ ਆਪਾਂ ਪਾਤੇ ਫੀਡਰ 'ਚ, ਤੇ ਇੱਧਰ ਦੇਖੋ ਵੀ ਮੇਰੇ ਦਿਮਾਗ ਦੇ ਵਿੱਚ ਸਕੀਮ ਆਈ ਵੀ ਵਿਚਾਲੇ ਡੰਡਾ ਲਾ ਕੇ ਇਹਨੂੰ ਸਪੋਰਟ ਦੇ ਦਈਏ। ਤਾਂ ਬਈ ਵਿਚਾਲੇ ਡੰਡਾ ਲਾ ਕੇ ਮੈਂ ਦੋਨੇ ਟਾਂਗੀਆਂ ਬੰਨਤੀਆਂ, ਥੱਲੜੀ ਵੀ ਤੇ ਉਤਲੀ ਵੀ। ਤਾਂ ਬਈ ਦੱਸਿਓ ਹੁਣ ਕਮੈਂਟ ਕਰਕੇ ਕਿਵੇਂ ਲੱਗਦਾ ਜੁਗਾੜ। ਆਹ ਤਿੰਨੇ ਖੁੱਡੇ ਕਰਤੇ ਵਿਹਲੇ, ਜਿੰਨੇ ਕਬੂਤਰ ਸੀ ਤਿੰਨੇ ਖੁੱਡਿਆਂ 'ਚ ਸਾਰੇ ਕਬੂਤਰ ਇੱਕ ਖੁੱਡੇ 'ਚ ਇਕੱਠੇ ਕਰਤੇ ਉਧਰ। ਤੇ ਬਈ ਆਹ ਲਿਆਂਦਾ ਦੋ ਸੌ ਵਾਟ ਦਾ ਗਰਮ ਬੱਲਬ, ਇਹ ਚਾੜ ਦਿੰਨੇ ਆ ਬਈ ਆਪਾਂ ਖੁੱਡੇ 'ਚ, ਤੇ ਇੱਥੇ ਛੱਡਦੇ ਆ ਬਈ ਆਪਣੀ ਪੱਠੀ ਜਿਹੜੀ ਬਿਮਾਰ ਹੋ ਰਹੀ ਆ ਸੁਲਤਾਨ ਦੀ, ਤੇ ਨਾਲੇ ਇੱਕ ਪੱਠਾ ਥੋੜਾ ਜਿਹਾ ਢਿੱਲਾ ਗਾ, ਉਹਨੂੰ ਵੀ ਛੱਡਦੇ ਆ। ਲੈ ਵੀ ਚੱਕ ਮਿੱਤਰਾ, ਲੱਗ ਗਿਆ। ਆ ਚੱਲ ਪਿਆ ਬਈ ਬੱਲਬ, ਦੇਖੋ ਸਾਰਾ ਖੁੱਡਾ ਨਿੱਘਾ ਕਰ ਦੂਗਾ ਵਧੀਆ, ਤੇ ਨਾਲੇ ਚਾਨਣ ਬਹੁਤ ਆ। ਦੋ ਸੌ ਵਾਟ ਦਾ ਵੱਡਾ ਬੱਲਬ ਆ ਬਈ। ਤੇ ਹੁਣ ਛੱਡਦੇ ਆ ਪੱਠੀ ਅੰਦਰ ਦਵਾਈ ਦੇ ਕੇ, ਵਧੀਆ ਗਰਮ ਗਰਮ ਰਹੂਗੀ, ਸੈੱਟ ਹੋ ਜੂ ਦੋ ਤਿੰਨ ਦਿਨਾਂ 'ਚ। ਆ ਬੈਠੀ ਆ ਵਿਚਾਰੀ ਬੈਲਾ, ਉਧਰ ਚੱਲ, ਇਹਨੂੰ ਲੈ ਚੱਲਦੇ ਆਂ ਬਈ।
ਲੈ ਵੀ ਪੱਠੀਏ, ਇੱਥੇ ਚੱਲ, ਠੀਕ ਆ? ਆ ਖੁੱਡਾ ਨਿੱਘਾ ਨਿੱਘਾ ਹੈਗਾ। ਮੈਨੂੰ ਤਾਂ ਲੱਗਦਾ ਬਈ ਆਹ ਪੱਠੀ ਲੜੀ ਆ ਕਿਸੇ ਦੇ ਨਾਲ, ਇਹਦੇ ਮੂੰਹ ਕੋਲੇ ਜ਼ਖਮ ਹੋ ਰਿਹਾ ਬਈ। ਤੇ ਇਹਦੇ ਆਪਾਂ ਨੈਰੋ ਕਾਈਂਡ ਦਾ ਟੀਕਾ ਲਾ ਦਾਂਗੇ, ਨਾਲੇ ਪਾਵਰ ਜੈਲ ਦੇ ਦਾਂਗੇ। ਬਾਕੀ ਤੁਸੀਂ ਦੱਸਿਓ ਵੀ ਕਮੈਂਟ ਕਰਕੇ ਇਹਨੂੰ ਹੋਰ ਕਿਹੜੀ ਦਵਾਈ ਦਈਏ ਜਿਹਦੇ ਨਾਲ ਜਮਾ ਲੋਟ ਹੋ ਜੇ ਜਲਦੀ ਤੋਂ ਜਲਦੀ। ਇੱਕ ਆ ਪੱਠਾ ਬਈ, ਇਹ ਵੀ ਢਿੱਲਾ ਜਿਹਾ ਹੋ ਰਿਹਾ, ਇਹਦੀ ਗਰਦਨ ਸੁੱਜੀ ਪਈ ਆ ਹਨਾ, ਇਹਨੂੰ ਵੀ ਇੱਥੇ ਛੱਡ ਦਿੰਨੇ ਆਂਗੇ। ਤਾਂ ਬਈ ਦੋਨਾਂ ਦਾ ਇੱਥੇ ਟ੍ਰੀਟਮੈਂਟ ਕਰਾਂਗੇ। ਤੇ ਮੁਰਗੇ ਦਾ ਦੱਸਿਓ ਬਈ। ਓਏ ਤੇਰੀ ਐਸੀ ਦੀ ਤੈਸੀ, ਇਹ ਭੱਜ ਗਿਆ ਬਈ। ਇਹ ਥੋੜਾ ਜਿਹਾ ਹਲੇ ਤੁਰਦਾ ਫਿਰਦਾਗਾ, ਥੋੜਾ ਜਿਹਾ ਠੀਕ ਆ, ਪਰ ਬਿਮਾਰ ਹੋ ਰਿਹਾਗਾ ਹਨਾ। ਤੈਨੂੰ ਦੁਬਾਰੇ ਫੜ ਕੇ ਛੱਡ ਦੇ ਅੰਦਰ। ਚੱਲ ਵੀ ਪੱਠੇ ਅੰਦਰ, ਉਰੇ ਰਹਿ, ਠੀਕ ਆ? ਉਰੇ ਤੁਹਾਡਾ ਇਲਾਜ ਕਰਾਂਗੇ ਦੋਨਾਂ ਦਾ, ਸੈੱਟ ਹੋ ਜਾਓਗੇ ਜਮਾ। ਚਲੋ ਵੀ ਆਹ ਕਰਦੇ ਆ ਬੰਦ, ਕੰਮ ਲੋਟ ਹੋ ਗਿਆ, ਥੋੜੇ ਟਾਈਮ ਤੱਕ ਦਵਾਈ ਦੇ ਦਾਂਗੇ। ਆ ਚੱਕੋ ਬਈ, ਜਿੰਨੀਆਂ ਵੀ ਆਪਣੇ ਕੋਲੇ ਫੈਂਸੀ ਬਰੀਡਾਂ ਨੇ ਸਾਰੀਆਂ ਨੂੰ ਇੱਕ ਖੁੱਡਾ ਦੇਤਾ। ਸ਼ਿਰਾਜੀ, ਸੈਂਟੀਨੇਟ, ਫਰੈਂਚ ਮਡੀਨਾ, ਮੁਖੀ, ਪਾਊਟਰ, ਲੱਕੇ। ਲੱਕੇ ਤਾਂ ਪਹਿਲੀ ਇੱਥੇ ਸੀ, ਬਾਕੀ ਆ ਸਾਰਿਆਂ ਨੂੰ ਬਈ ਇੱਕ ਖੁੱਡਾ ਦੇਤਾ। ਚਲੋ ਬਈ ਸੈਂਟੀਨੇਟੋ ਥੱਲੇ ਚਲੋ, ਇੱਥੇ ਨਹੀਂ ਬੈਠਣਾ, ਚਲੋ ਭਾਜੋ। ਤਾਂ ਮਿੱਤਰੋ ਬਈ ਕਮੈਂਟ ਕਰਕੇ ਦੱਸਿਓ ਵੀ ਸਾਰੀਆਂ ਬਰੀਡਾਂ ਇੱਥੇ ਵਧੀਆ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਨੇ, ਫੇਰ ਤਾਂ ਆਪਾਂ ਸਾਰੀਆਂ ਨੂੰ ਇੱਥੇ ਹੀ ਰੱਖਾਂਗੇ, ਨਹੀਂ ਅੱਡ ਅੱਡ ਕਰ ਦਾਂਗੇ ਹਨਾ, ਜੇ ਜ਼ਿਆਦਾ ਕਮੈਂਟ ਆਏ ਤਾਂ ਦੱਸਿਓ ਬਈ ਪੱਕਾ। ਬਾਕੀ ਆਹ ਕਰਦੇ ਆ ਬੰਦ। ਹਾਂ ਵੀ ਕੀ ਹਾਲ ਚਾਲ ਨੇ ਤੇਰੇ? ਮੁਰਗੀ ਨੇ ਬਈ ਆਂਡੇ ਤਾਂ ਸਾਰੇ ਆਪਦੇ ਥੱਲੇ ਲੈ ਰੱਖੇ ਨੇ, ਕੋਈ ਵੀ ਆਂਡਾ ਬਾਹਰ ਨਹੀਂ, ਢੂਕਣੇ ਤੋਂ ਫੜ ਕੇ ਇਹਨੂੰ ਬਾਹਰ ਛੱਡ ਦਿੰਨੇ ਆ। ਆਇਆ ਵੀ, ਆਇਆ ਆਇਆ ਆਇਆ, ਚਲੋ ਜੀ ਖੇਡੋ ਇੱਥੇ। ਓਏ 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 ਹਟ ਜਾਓ। ਆ ਬਹਿ ਗਈ ਮੁਰਗੀ ਵਿਚਾਰੀ ਗੇਟ ਤੇ ਚੜ ਕੇ, ਥੱਲੇ ਇਹਨੂੰ ਤੰਗ ਬਹੁਤ ਕਰੀ ਜਾਂਦੇ ਨੇ। ਆਪਾਂ ਤਾਂ ਬਈ ਦਸ ਵੀਹ ਮਿੰਟ ਬਾਹਰ ਛੱਡਾਂਗੇ, ਅੱਧਾ ਘੰਟਾ, ਵੀ ਇਹਦੀਆਂ ਲੱਤਾਂ ਚੱਲਦੀਆਂ ਰਹਿਣ ਤੇ ਬਾਹਰਲੀ ਹਵਾ ਲੱਗ ਜੇ, ਨਾਲੇ ਖਾ ਪੀ ਲੇ। ਆ ਲਿਆਂਦਾ ਬਈ ਉਹ ਜੁਗਾੜ ਜਿਹਾ ਬਿੱਠਾ ਚੱਕਣ ਵਾਲਾ, ਜਿਹੜਾ ਆਪਾਂ ਪਹਿਲਾਂ ਬਣਵਾਇਆ ਸੀ, ਜਦੋਂ ਪਹਿਲਾਂ ਸਾਰੇ ਬੱਚੇ ਕਢਾਏ ਨੇ ਸੈਟਅਪ ਤੇ ਹਨਾ, ਉਦੋਂ ਬਹੁਤ ਕੰਮ ਆਇਆ ਬਈ ਇਹ, ਇਹਦੇ ਨਾਲ ਕੱਢ ਦਿੰਨੇ ਆ। ਬਾਕੀ ਬਈ ਆਂਡੇ ਤਾਂ ਸਾਰੇ ਸਹੀ ਪਏ ਨੇ, ਬਸ ਇੱਕ ਬਿੱਠੀ ਆ ਬਈ, ਇਹਦੇ ਨਾਲ ਚੱਕਣੀ ਬਹੁਤ ਸੌਖੀ ਆ ਬਈ, ਦੇਖੋ ਆਰਾਮ ਨਾਲ ਚੱਕੀ ਜਾਂਦੀ ਆ, ਮੱਥਾ ਮਾਰਨ ਦੀ ਲੋੜ ਹੀ ਨਹੀਂ ਕੋਈ ਬਾਹਲਾ। ਲਓ ਜੀ ਆ ਸੀ ਬਈ ਆਪਣੇ ਕੋਲੇ ਕੱਪੜਾ, ਆ ਕੱਪੜਾ ਪਾ ਦਿੰਨੇ ਆ ਬਈ ਆਂਡਿਆਂ ਦੇ ਉੱਤੇ, ਤਾਂ ਬਈ ਮੁਰਗੀ ਬਾਹਰ ਫਿਰੂ ਹਨਾ ਅੱਧਾ ਪੌਣਾ ਘੰਟਾ, ਤਾਂ ਵੀ ਆਂਡੇ ਠੰਡੇ ਨਾ ਹੋਣ ਤਾਂ ਕਰਕੇ। ਤਾਂ ਬਈ ਆ ਕੰਬਲ ਜਾਗਾ ਆ ਉੱਤੇ ਪਾ ਦਿੰਨੇ ਆ, ਜਦੋਂ ਬਿਠਾਉਣੀ ਹੋਈ ਚੱਕ ਦਾਂਗੇ, ਕੰਮ ਡਨ ਆ ਬਈ, ਓਕੇ ਦੀ ਰਿਪੋਰਟ ਆ। ਇੱਕ ਬਈ ਆ ਪੱਠਾ ਤੇ ਪੱਠੀ ਆਪਾਂ ਆ ਬਾਈ ਨੂੰ ਗਿਫਟ ਕਰਨ ਲੱਗੇ ਆ ਬਈ, ਤੇ ਆ ਪੱਠੀ ਤਾਂ ਆਪਣੇ ਘਰ ਵਾਲੀ ਆ, ਆਹਾ ਇਹ ਪੰਜ ਦਿਨਾਂ ਬਾਅਦ ਆਈ ਸੀਗੀ, ਇਹਦਾ ਸ਼ਾਟ ਪਾਇਆ ਸੀ ਉਹ ਇਹ, ਤੇ ਇਹ ਮੈਂ ਖੈਰ ਖਰਾਬ ਕਰਦੀ ਆ, ਕੀ ਪਤਾ ਤੁਹਾਡੇ ਲੋਟ ਆ ਜੇ। ਆਹ ਪੱਠਾ ਕੋਈ ਦੇ ਗਿਆ ਸੀ ਮੈਨੂੰ, ਉਹਨਾਂ ਉਹ ਇਕੱਲੇ ਮੁਰਗੇ ਰੱਖਦੇ ਆ, ਕਬੂਤਰ ਰੱਖਦੇ ਨਹੀਂ, ਤੇ ਫਿਰ ਉਹਨਾਂ ਕੋਲੇ ਜਗ੍ਹਾ ਨਹੀਂ ਸੀ ਰੱਖਣ ਵਾਸਤੇ, ਤਾਂ ਉਹ ਮੇਰੇ ਕੋਲੇ ਛੱਡ ਗਏ ਸੀਗੇ। ਇੱਕ ਇਹ ਆ, ਆ ਪੱਠਾ ਹੈਗਾ, ਆ ਪੱਠੀ ਆ। ਠੀਕ ਹੈ, ਧੰਨਵਾਦ, ਕੋਈ ਗੱਲ ਨਹੀਂ ਮੇਰੇ।
ਧੰਨਵਾਦ।
ਆ ਰਹਿ ਗਈ ਮਿੱਤਰੋ ਆਪਣੇ ਕੋਲੇ ਬਲੈਕ ਡੱਕ ਕੱਲੀ, ਜਿਹੜੀਆਂ ਇਹਦੇ ਨਾਲ ਵਾਈਟ ਦੋ ਸੀ ਬਈ, ਉਹ ਭੱਜ ਗਈਆਂ ਬਈ। ਆ ਪਿੰਜਰੇ ਦੇ ਉੱਤੇ ਬੈਠੀਆਂ ਸੀ, ਇੱਥੋਂ ਉਡਾਰੀਆਂ ਮਾਰ ਗਈਆਂ, ਘਰਦਿਆਂ ਨੇ ਦੱਸਿਆ ਬਈ, ਤਾਂ ਮੁੜ ਕੇ ਲੱਭੀਆਂ ਨਹੀਂ ਬਈ। ਤਾਂ ਬਈ ਆ ਕੱਲੀ ਰਹਿ ਗਈ ਵਿਚਾਰੀ। ਤਾਂ ਉਹ ਦੋਨਾਂ ਨੂੰ ਬਈ ਆਪਾਂ ਲੱਭਾਂਗੇ ਕਿੱਧਰ ਗਈਆਂ ਕਿੱਧਰ ਨਾ, ਹਨਾ, ਤਾਂ ਪੜਤਾਲ ਕਰਾਂਗੇ। ਕੀ ਪਤਾ ਬਈ ਇਹਦੇ ਵਾਂਗੂ ਹਨਾ ਉਹ ਵੀ ਲੱਭ ਜਾਣ, ਜਿਵੇਂ ਇਹ ਲੱਭੀ ਸੀ ਬਹੁਤ ਦਿਨਾਂ ਬਾਅਦ। ਬੈਲਾ ਹਟ ਜਾ, ਇੱਧਰ ਚੱਲ, ਉੱਧਰ ਚੱਲ। ਤਾਂ ਬਈ ਦੇਖਾਂਗੇ ਕਿੱਧਰ ਗਈ ਕਿੱਧਰ ਨਾ, ਹਨਾ, ਪੁੱਛਾਂਗੇ ਬਈ। ਬਹੁਤ ਸੋਹਣੀਆਂ ਸੀ ਦੋਨੇ, ਆ ਕਾਲੀ ਰਹਿ ਗਈ ਕੱਲੀ। ਪਹਿਲਾਂ ਇਹ ਗੁੰਮ ਗਈ ਸੀ, ਹੁਣ ਉਹ ਭੱਜ ਗਈਆਂ। ਆ ਪਤੰਗ ਫੜਿਆ ਬਈ ਕਿਸੇ ਦਾ, ਤੇ ਇਧਰੋਂ ਟੁੱਟ ਕੇ ਆਇਆ ਬਈ, ਪਿੱਛੋਂ ਇਧਰੋਂ ਆਇਆਗਾ। ਤੇ ਬਈ ਹੁਣ ਜਦੋਂ ਮੈਂ ਫੜ ਕੇ ਇਹਨੂੰ ਤਾਰੀ ਜਾਂਦਾ ਸੀਗਾ ਤੇ ਬੱਚੇ ਦੇ ਖੰਭਾਂ ਚੜ ਜਾਣਾ ਸੀਗਾ। ਤਾਂ ਇੱਧਰ ਕਈ ਪਤੰਗ ਉੱਡੀ ਜਾਂਦੇ ਨੇ ਯਾਰ ਬਈ, ਹਨਾ। ਤਾਂ ਬਈ ਯਾਰ ਹੁਣ ਆਹ ਪੰਗਾ ਰਿਹਾ ਕਰੂ, ਦੇਖੋ ਆਹ ਫਿਰਦੇ ਨੇ ਬੱਚੇ। ਤਾਂ ਬਈ ਆਪਾਂ ਅੱਜ ਅੱਜ ਉਡਾ ਲਏ ਬੱਚੇ, ਅੱਜ ਤੋਂ ਬਾਅਦ ਨਹੀਂ ਉਡਾਉਂਦੇ ਯਾਰ, ਤੇ ਐਵੇਂ ਹਨਾ ਨੁਕਸਾਨ ਹੋ ਜੂ ਕਿਸੇ ਬੱਚੇ ਦਾ। ਆ ਤਾਂ ਛੱਡਦੀ ਨਹੀਂ ਡੋਰ ਬਈ, ਬਹੁਤ ਭੈੜੀ ਹੁੰਦੀ ਆ। ਆਹ ਫਿਰਦੇ ਆ ਬੱਚੇ ਦੇਖੋ ਆਪਣੇ। ਹੁਣ ਮੈਨੂੰ ਦੇਖ ਦੇਖ ਕੇ ਤਾਰਨਾ ਪਊਗਾ ਇਹ, ਹੌਲੀ ਹੌਲੀ ਤਾਰ ਕੇ ਜਵਾਕਾਂ ਨੂੰ ਦੇ ਦਾਂਗੇ। ਆ ਲੈ ਵੀ ਕੀਰਤ ਗਿਫਟ, ਪਤੰਗ ਫੜਿਆਗਾ, ਇੰਨੀ ਡੋਰਾ ਦੇਖ ਨਾਲ ਇਹ ਤੇ ਲਵੇਟ ਰੱਖੀ ਸੀ ਮੈਂ।
ਅਨੂ ਡੋਰ ਉਹ ਹੈ।
ਸ਼ਾਬਾਸ਼, ਖਾ। ਬਾਕੀ ਦੀ ਇਹਦੇ ਇੱਧਰ ਰੱਖ ਦਿੰਨੇ ਆ। ਖਾਂਦਾ ਤੇ ਥੋੜੀ ਹੁੰਦਾ, ਰੌਲਾ ਵੱਧ ਪਾਉਂਦਾ ਵੀ ਚੂਰੀ ਖਾਣੀ ਹੈ, ਚੂਰੀ ਖਾਣੀ ਆ। ਇੱਧਰ ਲੈ ਪਿਆ ਮੀਂਹ ਮਿੱਤਰੋ, ਸ਼ਾਮ ਦਾ ਹੋ ਰਿਹਾ ਟਾਈਮ ਬਈ, ਧੁੰਦ ਵੀ ਬਹੁਤ ਹੋ ਗਈ, ਬੱਚੇ ਬੁੱਚੇ ਸਾਰੇ ਬੰਦ ਕਰਤੇ, ਜਾਨਵਰ ਸਾਰੇ ਹੁਣ ਬੰਦ ਕਰ ਦਾਂਗੇ ਜਿਹੜੇ ਰਹਿ ਗਏ। ਤੇ ਬਈ ਆਪਾਂ ਗਏ ਹੋਏ ਸੀਗੇ ਬਾਹਰ, ਕਈ ਦਿਨ ਲੱਗ ਗਏ ਹਨਾ, ਤਾਂ ਕਰਕੇ ਵੀਡੀਓ ਬਹੁਤ ਲੇਟ ਆਈ ਆ ਬਈ, ਪਰ ਹੁਣ ਆਪਣੇ ਬਲੌਗ ਜਲਦੀ ਤੋਂ ਜਲਦੀ ਆਇਆ ਕਰਨਗੇ। ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ। ਮਿਲਦਾ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।